ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਨੂੰ ਸਾਰੇ ਲੋਕਾਂ ਨੂੰ ਪਤਾ ਹੀ ਹੈ, ਆਮ ਸੂਝਵਾਨ ਵੋਟਰਾਂ ਨੂੰ, ਕਿ ਆਉਣ ਵਾਲੇ ਪੰਜਾਬ ਦੇ ਹਾਲਾਤ ਕਿੱਦਾਂ ਦੇ ਸੀ, ਪਹਿਲਾਂ ਕਿੱਦਾਂ ਦੇ ਸੀ। ਹੁਣ ਆਪਾਂ ਜਿਹੜੀ ਜ਼ਿਲ੍ਹਾ ਪ੍ਰੀਸ਼ਦ ਤੇ ਜਿਹੜੀ ਬਲਾਕ ਸੰਮਤੀਆਂ ਆ, ਬਲਾਕ ਸੰਮਤੀ ਦੇ ਵਿੱਚ ਭੀਣ ਜ਼ੋਨ ਤੋਂ ਖੜ੍ਹੇ ਆ, ਬਲਾਕ ਸੰਮਤੀ ਦੇ ਮੈਂਬਰ ਆ ਸੁਖਨਿੰਦਰ ਕੌਰ ਖੜ੍ਹੇ ਆ, ਜਿਨ੍ਹਾਂ ਦਾ ਚੋਣ ਨਿਸ਼ਾਨ ਹੱਥ ਪੰਜਾ ਆ ਛੱਤਿਆ, ਉਹ ਸੰਦੀਪ ਸਿੰਘ ਜੀ ਖੜ੍ਹੇ ਆ ਭੰਗਲਾ ਤੋਂ। ਮੇਰੀ ਸਾਰਿਆਂ ਨੂੰ ਵੋਟਰਾਂ ਨੂੰ ਇਹੀ ਅਪੀਲ ਆ ਕਿ ਆਪਾਂ ਕਾਂਗਰਸ ਪਾਰਟੀ ਨੂੰ ਵੱਧ ਤੋਂ ਵੱਧ ਵੋਟਾਂ ਪਾਈਏ, ਹੱਥ ਪੰਜੇ ਨੂੰ ਵੋਟ ਪਾ ਕੇ ਜਿਤਾਈਏ। ਆਉਣ ਵਾਲੇ ਸਮੇਂ 'ਚ ਕਾਂਗਰਸ ਪਾਰਟੀ ਦੇ ਹੱਥ ਜਿਹੜੇ ਆ ਉਹ ਮਜ਼ਬੂਤ ਕਰੀਏ। ਆਪਾਂ ਇਹਨਾਂ ਨਾਲ ਤਹਿ ਦਿਲੋਂ ਸਾਰੇ ਵੋਟਰਾਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਤੁਸੀਂ ਵੱਧ ਤੋਂ ਵੱਧ ਵੋਟ ਪਾ ਕੇ, ਤੁਹਾਨੂੰ ਪਤਾ ਹੈ ਕਿ ਪੁਰਾਣੀ ਕਾਂਗਰਸ ਪਾਰਟੀ ਆ, ਇਹਨਾਂ ਨੂੰ ਮੁੜ ਆਪਾਂ ਕਾਂਗਰਸ ਦੇ ਵਿੱਚ ਖੁਸ਼ਹਾਲੀ ਦਾ ਜਿਹੜਾ ਮਾਹੌਲ ਆ ਪੰਜਾਬ ਦਾ ਬਣਾਈਏ। ਅਤੇ ਨਾਲ ਨਾਲ ਅਸੀਂ ਇਹਨਾਂ ਨੂੰ ਇਹ ਅਪੀਲ ਕਰਦੇ ਹਾਂ ਸੁਖਨਿੰਦਰ ਕੌਰ ਨੂੰ ਕਿ ਹਰ ਬੰਦੇ ਦੇ ਦੁੱਖ ਸੁੱਖ ਵਿੱਚ ਵੀ ਇਹ ਪਾਰਟੀ ਲੈਵਲ 'ਤੇ ਆ ਕੇ ਖੜ੍ਹਨਗੇ, ਭਾਈਚਾਰਕ ਸਾਂਝ ਨੂੰ ਇਹ ਵਧਾਉਣਗੇ। ਵੱਧ ਤੋਂ ਵੱਧ ਵੋਟਾਂ ਪਾ ਕੇ ਸੁਖਨਿੰਦਰ ਕੌਰ ਨੂੰ ਅਤੇ ਸੰਦੀਪ ਨੂੰ ਜ਼ਿਲ੍ਹਾ ਪ੍ਰੀਸ਼ਦ ਦੀਆਂ ਵੋਟਾਂ ਪਾ ਕੇ ਚੋਣ ਨਿਸ਼ਾਨ ਹੱਥ ਪੰਜੇ ਨੂੰ ਜਿਤਾ ਕੇ ਆਪਾਂ ਪਾਰਟੀ ਦੇ ਰਾਹੁਲ ਗਾਂਧੀ ਦੇ ਜਿਹੜੇ ਹੱਥ ਆ ਉਹ ਮਜ਼ਬੂਤ ਕਰੀਏ। ਇੰਨਾ ਕਹਿੰਦੇ ਹੋਏ ਜੈ ਹਿੰਦ।